ਬਾਲ ਕ੍ਰਿਸ਼ਨ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਰ, ਮੇਰਾ ਨਾਮ ਬਾਲ ਕ੍ਰਿਸ਼ਨ ਹੈ ਤੇ ਪਿੰਡ ਭੂਲਣ ਹੈ, ਜ਼ਿਲ੍ਹਾ ਹਰਿਆਣੇ ਦੇ ਬਾਰਡਰ ਤੇ ਲੱਗਦਾ। ਸਾਡੇ ਇੱਧਰ ਪਚਾਨਵੇਂ ਪਰਸੈਂਟ ਬਾਸਮਤੀ ਦੀ ਖੇਤੀ ਹੁੰਦੀ ਹੈ, ਜਿਹੜੀ ਅਸੀਂ ਜੁਲਾਈ ਵੀਹ ਤਰੀਕ ਦੇ ਨੇੜੇ ਤੇੜੇ ਲਾਉਂਦੇ ਹਾਂ ਤੇ ਪਿਛਲੇ ਦੋ ਹਜ਼ਾਰ ਅਠਾਰਾਂ ਤੋਂ ਅਸੀਂ ਸਿੱਧੀ ਬਿਜਾਈ ਕਰ ਰਹੇ ਹਾਂ, ਕੇਵੀਕੇ ਤੋਂ ਸਿੱਖਿਆ ਲੈ ਕੇ। ਸਿੱਧੀ ਬਿਜਾਈ ਦਾ ਜਿਹੜਾ ਪਹਿਲਾ ਪਾਣੀ ਹੈ ਸਰ, ਅਸੀਂ ਇੱਕੀ ਦਿਨ ਬਾਅਦ ਲਾਉਂਦੇ ਹਾਂ, ਦੂਜੇ ਤੀਜੇ ਪਾਣੀ ਅਸੀਂ ਹਰ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਲਾਉਂਦੇ ਹਾਂ। ਤੇ ਸਰ, ਜਿਹੜਾ ਸਾਡਾ ਪਾਣੀ ਲਾਉਣ ਦਾ ਤਰੀਕਾ, ਅਸੀਂ ਨੱਬੇ ਪਰਸੈਂਟ ਨਹਿਰੀ ਪਾਣੀ ਇਸਤੇਮਾਲ ਕਰਦੇ ਹਾਂ। ਨਹਿਰੀ ਪਰਸੈਂਟ ਪਾਣੀ ਇਸਤੇਮਾਲ ਕਰਨ ਦਾ ਸਾਡਾ ਤਰੀਕਾ, ਜੇ ਅਸੀਂ ਖਾਲ ਰਾਹੀਂ ਪਾਣੀ ਲਾਵਾਂਗੇ, ਚਾਰ ਘੰਟਿਆਂ ਦੇ ਵਿੱਚੋਂ ਇੱਕ ਕਿੱਲੇ 'ਚ ਪਾਣੀ ਫਿਰਨਾ। ਅਸੀਂ ਦਸ ਹਾਰਸ ਪਾਵਰ ਦੇ ਡੀਜ਼ਲ ਇੰਜਣ ਤੇ ਛੇ ਛੇ ਹਾਰਸ ਪਾਵਰ ਦੇ ਛੇ ਇੰਚੀ ਪੱਖੇ ਰੱਖੇ ਹੋਏ ਨੇ। ਪਾਣੀ ਅਸੀਂ ਚੱਕ ਕੇ ਲਾਉਂਦੇ ਹਾਂ। ਉਹਦੇ ਨਾਲੋਂ ਸਰ ਸਾਡਾ ਖਰਚਾ ਤਾਂ ਜ਼ਰੂਰ ਵੱਧ ਜਾਂਦਾ। ਡੇਢ ਲੀਟਰ ਪਰ ਘੰਟੇ ਦਾ ਸਾਡਾ ਡੀਜ਼ਲ ਦਾ ਖਰਚਾ ਹੈ, ਜਿਹੜਾ ਤਕਰੀਬਨ ਡੇਢ ਸੌ ਰੁਪਏ ਘੰਟਾ ਪੈ ਰਿਹਾ, ਲੇਕਿਨ ਸਾਨੂੰ ਉਹਦਾ ਫਾਇਦਾ ਇਹ ਹੋ ਗਿਆ, ਜਿਵੇਂ ਹੁਣ ਸਾਡੀ ਚਾਰ ਘੰਟੇ ਵਾਰੀ ਹੈ, ਚਾਰ ਘੰਟਿਆਂ ਦੇ ਵਿੱਚੋਂ ਸਾਡੇ ਚਾਰ ਕਿੱਲਿਆਂ ਨੂੰ ਪਾਣੀ ਫਿਰ ਗਿਆ। ਜਿਹੜੇ ਚਾਰ ਕਿੱਲਿਆਂ ਨੂੰ ਪਾਣੀ ਫਿਰ ਗਿਆ, ਇੱਕ ਤਾਂ ਪਾਣੀ ਨਹਿਰੀ ਮਿਲ ਗਿਆ, ਜਿਹੜੀ ਫਸਲ ਦੀ ਗੁਣਵੱਤਾ ਉਹ ਵੀ ਦੀ ਬੈਸਟ ਹੋ ਗਈ, ਤੇ ਜਿਹੜਾ ਨਹਿਰੀ ਪਾਣੀ ਭਾਰਾ ਹੋਣ ਕਰਕੇ ਸਾਨੂੰ ਬਾਰ-ਬਾਰ ਪਾਣੀ ਲਾਉਣ ਦੀ ਇੰਨੀ ਜ਼ਰੂਰਤ ਨਹੀਂ ਪੈਂਦੀ, ਸਾਡਾ ਜ਼ਮੀਨ ਵਾਲਾ ਪਾਣੀ ਬਚ ਗਿਆ। ਦੂਜਾ ਆ ਗਿਆ ਸਰ, ਅਸੀਂ ਪਿਛਲੇ ਕਈ ਸਾਲਾਂ ਤੋਂ ਦੋ ਹਜ਼ਾਰ ਤੇਰਾਂ ਤੋਂ ਪਿਆਜ਼ ਦੀ ਖੇਤੀ ਕਰਦੇ ਆ ਰਹੇ ਸੀ। ਗਿਆਨ ਨਹੀਂ ਸੀ ਪਹਿਲਾਂ, ਮਤਲਬ ਕਿੱਲੇ ਦੇ ਵਿੱਚੋਂ ਅੱਠ ਕਿਆਰੇ ਬਣਾ ਕੇ ਪਿਆਜ਼ ਲਾਉਂਦੇ ਸੀ। ਹੌਲੀ ਹੌਲੀ ਕੇਵੀਕੇ ਨਾਲ ਜੁੜੇ, ਗਿਆਨ ਹੋਇਆ, ਫਿਰ ਅਸੀਂ ਪਿਆਜ਼ ਸਰ ਵੱਟਾਂ ਤੇ ਲਾਣਾ ਸ਼ੁਰੂ ਕਰ ਲਿਆ, ਜਿਹਦੇ ਨਾਲ ਕਾਫੀ ਪਾਣੀ ਬਚ ਗਿਆ। ਇਸੇ ਤਰ੍ਹਾਂ ਸਰ ਅਸੀਂ ਦੋ ਤਿੰਨ ਕਨਾਲਾਂ ਲਸਣ ਦੀ ਵੀ ਲਾਉਂਦੇ ਹਾਂ। ਲਸਣ ਵੀ ਅਸੀਂ ਵੱਟਾਂ ਤੇ ਲਾਣਾ ਸ਼ੁਰੂ ਕਰਤਾ, ਉੱਪਰੋਂ ਪਰਾਲੀ ਪਾਣੀ ਸ਼ੁਰੂ ਕਰਤੀ, ਉਹਦੇ ਨਾਲ ਵੀ ਸਾਡਾ ਪਾਣੀ ਬਚਦਾ ਹੈ। ਤੀਜਾ ਹੋ ਗਿਆ ਸਰ, ਅਸੀਂ ਸਰਦੀਆਂ ਦੇ ਵਿੱਚੋਂ ਘੱਟੋ ਘੱਟ ਤਿੰਨ ਤੋਂ ਲੈ ਕੇ ਚਾਰ ਕਿੱਲੇ ਸਰ੍ਹੋਂ ਦੀ ਬਿਜਾਈ ਕਰਦੇ ਹਾਂ, ਜਿਹੜੀ ਆਪਣੇ ਮਤਲਬ ਪੀਏਯੂ ਦੀ ਹੈਗੀ ਹੈ ਜੀਐਸਸੀ ਸੱਤ, ਉਹਨੂੰ ਸਿਰਫ ਦੋ ਹੀ ਪਾਣੀ ਲੱਗਦੇ ਨੇ। ਦੂਜਾ ਇੱਕ ਹੋਰ ਹੋ ਗਿਆ ਸਰ, ਸਾਡਾ ਹਰਿਆਣੇ ਦੇ ਨਾਲ ਲੱਗਦਾ ਪਿੰਡ ਹੈ। ਪੰਜਾਬ ਵਾਲੇ ਤਾਂ ਜ਼ਿਆਦਾ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਖਾਂਦੇ ਨੇ, ਸਾਡੇ ਇੱਧਰ ਬਾਜਰਾ ਖਾਂਦੇ ਨੇ। ਅੱਜ ਵੀ ਮੇਰੇ ਪਿੰਡ ਦੇ ਵਿੱਚੋਂ ਘੱਟੋ ਘੱਟ ਡੇਢ ਸੌ ਕਿੱਲਾ ਬਾਜਰਾ ਲੱਗਦਾ, ਸੌ ਡੇਢ ਸੌ ਕਿਲੋ ਨਰਮਾ ਲੱਗਦੀ ਹੈ। ਬਾਜਰੇ ਨੂੰ ਸਿਰਫ ਦੋ ਹੀ ਪਾਣੀ ਲੱਗਦੇ ਨੇ, ਉਹਦੇ ਵੀ ਸਾਡਾ ਪਾਣੀ ਬਚਦਾ ਹੈ। ਬਸ ਸਰ, ਇੱਕ ਇਸ ਸਟੇਜ ਦੇ ਮਾਧਿਅਮ ਤੇ ਅਸੀਂ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ, ਸਾਡੇ ਜਿਹੜੇ ਸੂਏ ਨੇ ਉਹਨਾਂ ਦੀ ਕੁਝ ਹਾਲਤ ਖਸਤਾ ਹੋ ਗਈ, ਕਿਤੇ ਟੁੱਟ ਭੰਨ ਜਿਵੇਂ ਵੀ ਉਹ ਸੂਇਆਂ ਦੀ ਜਿਹੜੀ ਹਾਲਤ ਉਹ ਸੁਧਾਰੀ ਜਾਵੇ ਤਾਂ ਕਿ ਕਿਸਾਨ ਨੂੰ ਵੱਧ ਤੋਂ ਵੱਧ ਨਹਿਰ ਦਾ ਪਾਣੀ ਮਿਲੇ। ਧੰਨਵਾਦ।